ਨਾ ਓਏ, ਨਾ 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 ਨਾ।
ਉਹ ਤੇਰਾ ਪਿਸਤੌਲ ਕਿੱਥੇ ਆ ਬੈਲੀਆ?
ਘਰੇ ਵੜਿਆ ਸਾਡੇ ਬਈ ਇਹ।
ਪਿਸਤੌਲ ਕਿੱਥੇ ਆ?
ਅਸੀਂ ਤਾਂ ਬਈ ਆਹ ਗੱਪ ਮਾਰ ਕੇ ਲਿਆਇਆ ਸੀ ਬੰਦਾ ਯਾਰ।
ਕੌਣ ਗੱਪ ਮਾਰ ਕੇ?
ਆ ਮੂਰੇ ਗੱਡੀ ਵਾਲਾ ਬਈ।
ਹਾਂ, ਕੀ ਗੱਪ ਮਾਰ ਕੇ ਲਿਆ?
ਕਹਿੰਦਾ ਕੰਮ ਚੱਲ ਕੇ ਬਸ, ਹੋਰ ਗੱਲ ਸਾਨੂੰ ਕੁਝ ਦੱਸੀ ਨਹੀਂ ਬਈ। ਨਹੀਂ ਤੇ ਮੈਂ ਦਿਹਾੜੀਦਾਰ ਬੰਦਾ ਹੀ ਮੈਂ।
ਨਹੀਂ, ਜਦੋਂ ਫਿਰ ਤੁਸੀਂ ਕਿਸੇ ਦੇ ਘਰੇ ਵੜਦੇ ਹੋ, ਤੁਹਾਨੂੰ ਐ ਨਹੀਂ ਪਤਾ
ਯਾਰ ਬਈ ਸਾਨੂੰ ਗੱਪ ਮਾਰ ਕੇ ਲਿਆਇਆ ਯਾਰ ਵੱਡੇ ਭਾਈ, ਸਾਨੂੰ ਜੇ ਕੋਈ ਪਤਾ ਹੁੰਦਾ ਫਿਰ ਤਾਂ ਜੀ।
ਮਾਰ ਕੇ ਲਿਆਇਆ ਨਾ, ਉਹਦੇ ਲਪੜੇ ਲਾ ਜਾ।
ਜਾਣੇ ਕਿੰਨੇ ਤੁਸੀਂ, ਜਾਣੇ ਕਿੰਨੇ ਸੀ?
ਚਾਰ ਜਾਣੇ ਸੀਗੇ ਬਈ।
ਇੱਕ ਮਿੰਟ ਯਾਰ, ਤੇਰਾ ਕਿਹੜਾ ਪਿੰਡ ਕੀ ਆ?
ਮੇਰਾ ਨਾਂ ਤਾਂ ਜੀ ਸੰਜੂ ਹੈਗਾ ਜੀ।
ਕਿਹੜਾ ਪਿੰਡ ਤੇਰਾ?
ਪਿੰਡ ਦਾ ਦੂਲੂ ਵਾਲਾ ਜੀ ਸਾਡਾ।
ਇਹ ਮਾਮਲਾ ਬਾਈ ਇਹ ਨਾ ਇਹਨਾਂ ਦਾ ਕੋਈ ਗੱਡੀ ਦਾ ਰੌਲਾ ਹੈਗਾ। ਜਿਹੜਾ ਬੰਦਾ ਆਇਆ ਇਹ ਮਾਨਸਾ ਤੋਂ, ਸਾਡੇ ਪਿੰਡ ਮੰਨ ਲਾ ਰਿਸ਼ਤੇਦਾਰੀ ਹੈ, ਕੋਈ ਗੱਡੀ ਦਾ ਰੌਲਾ, ਸਾਡੇ ਪਿੰਡ ਵਾਲੇ ਦੇ ਮੁੰਡੇ ਦੀ ਗੱਡੀ ਗੁੱਡੀ ਆ ਉਹ ਕੋਈ, ਉਹਨਾਂ ਦਾ ਮਸਲਾ ਕੋਈ, ਸਾਡੇ ਨਾਲ ਕੋਈ ਮਸਲਾ ਨਹੀਂ। ਇੱਥੇ ਨਾ ਇਹ ਪੰਜ ਛੇ ਬੰਦੇ ਲੈ ਕੇ ਆ ਗਿਆ, ਗੱਡੀ ਆ ਵਿੱਚ ਗੰਡਾਸੇ ਧਰੀ ਫਿਰਦਾ ਸੀ। ਅਸੀਂ ਤਾਂ ਬਈ ਪਿੰਡ ਸੀ, ਘਰੇ ਕੋਈ ਨਹੀਂ ਸੀ, ਆਹ ਕੱਲ- ਕੁੜੀ ਸੀ ਘਰੀ ਇੱਥੇ। ਆਹ ਇਹ ਕੁੜੀ ਦੇ ਹੱਥੋਂ ਪਾਈ ਕਰੀ ਆ ਕੇ ਅੰਦਰ ਬੜੇ ਨੇ, ਇਹਦੇ ਲਬੜੇ ਮਾਰਿਆ, ਗਲਾਮਾ ਫੜਿਆ ਇਹਦਾ ਇੱਥੋਂ, ਤੇ ਇਹ ਚਾਰ ਪੰਜ ਜਣੇ ਰਿਵਾਲਵਰ ਆ, ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਸੀ ਬੰਦਾ, ਤੇ ਚਾਰ ਪੰਜ ਜਣੇ ਦੇ ਨਾਲ ਸੀ ਬਾਈ। ਸਾਡਾ ਇਹਦੇ ਨਾਲ ਕੋਈ ਮਸਲਾ ਹੀ ਨਹੀਂ, ਸਾਡਾ ਕੋਈ ਨੇੜ ਤੇੜ ਦੀ ਇਹਦੇ ਨਾਲ ਗੱਲ ਹੀ ਨਹੀਂ ਕੋਈ। ਧੱਕੇ ਨਾਲ ਆ ਕੇ ਇੱਥੇ ਬਦਮਾਸ਼ੀ ਕਰਦਾ ਬਾਈ।
ਮੰਗ ਕੀ ਕਰਦੇ ਹੋ?
ਮੰਗਦਾ ਬਈ ਇਨਸਾਫ ਹੋਣਾ ਚਾਹੀਦਾ। ਇਹ ਤਾਂ ਬਈ ਇਹ ਤਾਂ ਖੇਤਾਂ 'ਚ ਬੈਠੇ ਆ। ਆਹ ਗੁੜੀਆ ਤੇ ਕੈਮਰਾ ਮਾਰ ਮਾੜਾ ਜਾ, ਮਾਂ ਪਿਓ ਹੈ ਹੀ ਨਹੀਂਗਾ ਮੇਰਾ, ਆਹ ਚਾਚਾ ਇਕੱਲਾ, ਇਹਦੇ ਇਹਨਾਂ ਦੇ ਜਵਾਕਾਂ ਨਾਲ ਰਹਿੰਦਾ ਬਈ। ਇਹਨਾਂ ਦੇ ਕੀ ਪਤਾ ਵੀ ਵੇਲੇ ਕੇ ਵੇਲੇ ਆ ਕੇ ਮਸਟੰਡੇ ਲੈ ਕੇ ਦਸ ਵੀ ਇੱਥੇ ਆ ਕੇ ਜਵਾਕਾਂ ਨੂੰ ਕੋਈ ਕਰ ਜਾਣ। ਇਹ ਅਸੀਂ ਨਾ ਹੁੰਦੇ, ਮੰਨ ਲਾ ਸਾਡਾ ਤਿੰਨ ਚਾਰ ਘਰ ਆ ਇੱਥੇ, ਜਵਾਕਾਂ ਨੂੰ ਚੱਕ ਕੇ ਲੈ ਜਾਂਦੇ। ਨਿੱਕੇ ਨਿੱਕੇ ਜਵਾਕ ਆ ਬਈ, ਨਾਬਾਲਗ ਜਵਾਕ ਨੇ।
ਕੀ ਕੁਝ ਮਿਲਿਆ ਗੱਡੀ ਦੇ ਵਿੱਚੋਂ?
ਗੱਡੀ ਦੇ ਵਿੱਚ ਬਈ ਰਿਵਾਲਵਰ ਆ ਇਹਦੇ ਕੋਲੇ, ਗੜਾਸੇ ਉਹਦੇ ਵਿੱਚ ਆ ਵੀਡੀਓ ਬਣ ਗਈ ਸਾਰੀ। ਇੱਕ ਖੰਡਾ ਸੀਗਾ, ਇਹ ਖੰਡਾ ਹੈਗਾ, ਸੋਟੀਆਂ ਨੇ, ਗੱਡੀ ਆ, ਗੱਡੀ ਦੇ ਵਿੱਚ ਫੀਮ ਫੂਮ ਖਾਸਾ ਕੋਈ ਸਮਾਨ ਨਿਕਲਿਆ ਬਈ ਇਹਦੇ ਚੋਂ।
ਪੁਲਿਸ ਪ੍ਰਸ਼ਾਸਨ ਪਹੁੰਚਿਆ?
ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਵੀ ਪੁਲਿਸ ਤੇ ਸਾਨੂੰ ਪੂਰਾ ਵਿਸ਼ਵਾਸ ਆ ਵੀ ਸਾਨੂੰ ਇਨਸਾਫ ਮਿਲੂਗਾ। ਵੀ ਸਾਡਾ ਤਾਂ ਬਈ ਕੋਈ ਰੋਲ ਹੀ ਨਹੀਂ ਸੀ ਯਾਰ, ਸਾਡਾ ਧੱਕੇ ਨਾਲ ਇੱਥੇ ਆ ਕੇ ਬਦਮਾਸ਼ੀ ਕਰਦਾ ਬਿਨਾਂ ਵਜ੍ਹਾ ਤੋਂ। ਕਿਉਂ ਘਰੇ ਹੈ ਹੀ ਨਹੀਂ, ਮੇਰਾ ਚਾਚਾ ਇਕੱਲਾ ਘਰੇ ਆਹ ਦੋ ਜਵਾਕ ਕੁੜੀਆਂ ਨਾਲ ਆ, ਬਾਕੀ ਕੁੜੀ ਨਾਲ ਗੱਲਬਾਤ ਕਰ ਲਓ।
ਇਹ ਗੱਲ ਲਈ ਅਸੀਂ ਇੱਥੇ ਅ, ਸੀਗੇ ਤੇ ਆ ਕੇ ਗਾਲ ਦੁੱਪੜ ਦੇਣ ਲੱਗ ਗਿਆ। ਮੇਰੇ ਦਾਦਾ ਜੀ ਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ ਨੇ, ਸਾਡੇ ਗੁਲਾਮੇ 'ਚ ਹੱਥ ਪਾਇਆ ਗਾ। ਤੇ ਪਹਿਲਾਂ ਵੀ ਕਈ ਵਾਰੀ ਫੋਨ ਆਇਆ ਗਾ, ਮੇਰੇ ਦਾਦਾ ਜੀ ਨੂੰ ਫੋਨ ਤੇ ਧਮਕੀਆਂ ਦਿੰਦਾ ਗਾ ਮਾਰਨੀਆਂ, ਮੈਂ ਇਹ ਕਰ ਦੂੰ, ਉਹ ਕਰ ਦੂੰ। ਇੱਕ ਵਾਰ ਦੀ ਗੱਲ ਨਹੀਂ, ਇਹ ਹਰ ਵਾਰੀ ਇਹ ਜਦੋਂ ਵੀ ਸਾਥ ਦਿੰਦੇ ਹੈਗੇ ਤਾਂ ਧਮਕੀਆਂ ਭਰਿਆ ਫੋਨ ਆਉਂਦਾ ਗਾ ਸਾਨੂੰ।
ਅੱਜ ਕਿਵੇਂ ਕਿੰਨੇ ਬੰਦੇ ਆਏ, ਕੀ ਕੁਝ ਲੈ ਕੇ ਆਏ ਆ?
ਪੰਜ ਬੰਦੇ ਆਏ ਜੀ, ਵਿੱਚ ਉਹਦੇ ਪਿਸਟਲ ਸੀਗਾ, ਖੰਡਾ ਸੀਗਾ, ਸੋਟੀਆਂ ਸੀਗੀਆਂ ਤੇ ਗੜਾਸੇ ਵੀ ਸੀਗੇ।
ਮੰਗ ਕੀ ਕਰਦੇ ਹੋ?
ਮੰਗ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਗਾ। ਸਾਡੇ ਮਾਂ ਨਹੀਂ ਪਿਓ ਨਹੀਂ ਗਾ, ਸਾਡੇ ਇਕੱਲਾ ਦਾਦਾ ਹੈਗਾ। ਕੱਲ੍ਹ ਨੂੰ ਇਹਨੂੰ ਕੁਛ ਹੋ ਗਿਆ ਫਿਰ ਸਾਡਾ ਕੀ ਰਹਿ ਗਿਆ?
ਮਾਮਲਾ ਜੀ ਉਹ ਪਿੰਡ ਮੁੰਡੇ ਨਾਲ ਚਮਕੌਰ ਨਾਲ ਗੱਡੀ ਦਾ ਸੀਗਾ ਇਹਦਾ ਜੀ। ਉਹ ਗੱਡੀ ਦਾ ਹੁਣ ਆਇਆ, ਇਹ ਸਾਡੇ ਇੱਥੇ ਗਿਆ, ਇੱਥੇ ਆ ਕੇ ਬੰਦਾ ਚੰਗਾ ਬੋਲਣ ਲੱਗ ਗਿਆ। ਕਹਿੰਦਾ ਮੇਰੀ ਗੱਡੀ ਆ, ਕਹਿੰਦਾ ਮੈਂ ਗੱਡੀ ਕਰਕੇ ਆਇਆ ਇੱਥੇ, ਮੇਰੀ ਗੱਡੀ ਚੱਕ ਲਿਆਂਦੀ। ਸਾਨੂੰ ਤਾਂ ਹੁਣ ਇਸ ਗੱਲ ਦਾ ਗੱਡੀ ਦਾ ਪਤਾ ਵੀ ਨਹੀਂ ਸੀ ਵੀ ਕੋਈ, ਸਾਨੂੰ ਗੱਡੀ ਤੱਕ ਦਾ ਕੋਈ ਮਤਲਬ ਨਹੀਂ ਸੀ। ਇਹ ਮੁੰਡਾ ਵੀ ਇੱਥੇ ਖੜਾ ਸੀਗਾ ਕੋਲੇ ਜਦੋਂ ਆਏ ਅਸੀਂ।
ਕੀ ਕੁਝ ਨਿਕਲਿਆ, ਕਿੰਨੇ ਬੰਦੇ ਸੀ ਇਹ?
ਇਹ ਚਾਰ ਪੰਜ ਜਾਣੇ ਸੀਗੇ। ਹਾਂ, ਇਹ ਨਾ ਉਹ ਪਿਸਤੌਲ ਸੀ ਉਹਦੇ ਕੋਲੇ ਤੇ ਹੋਰ ਖੰਡਾ ਵੀ ਸੀਗਾ ਵਿੱਚ ਗੱਡੀ ਦੇ, ਗੜਾਸੇ ਵੀ ਹੈ, ਕਿਰਪਾਨ ਵੀ ਹੈ, ਹੈਂ?
ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੀ ਇਹ ਜਿਹਾ ਕੱਲ੍ਹ ਨੂੰ ਫੇਰ ਉਹ ਕਰਦਾ ਬੰਦਾ।
ਹਾਂਜੀ, ਅਸੀਂ ਜਦੋਂ ਬਾਣਾ ਬਿਜਲੀ ਮਗਰ ਭੱਜੇ ਜੀ, ਇਹ ਤਿੰਨ ਬੰਦੇ ਭੱਜੇ ਸਾਡੇ ਮੂਹਰੇ, ਦੋ ਅਸੀਂ ਫੜ ਲਏ, ਇੱਕ ਨੇ ਮੂਹਰੋਂ ਫਾਇਰ ਕਰਨ ਲੱਗ ਗਿਆ, ਅਸੀਂ ਉਹਨੇ ਨੇੜੇ ਨਹੀਂ ਗਏ ਫਿਰ ਵੀ ਕਈ ਵਾਰੀ ਮਾਰੂਗਾ, ਉਹ ਭੱਜ ਗਿਆ ਜਿਹੜਾ ਜੀ ਪੰਜ ਇਹਨਾਂ ਨਾਲੋਂ, ਦੋ ਅਸੀਂ ਫੜ ਲਿਆਂਦੇ ਜੀ।
ਹੂੰ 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 ਇਹ ਫਾਇਰ ਕੀਤੇ ਆ ਉਹਨਾਂ ਨੇ ਕੁਛ ਕਿ
ਹਾਂਜੀ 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 ਮੂਹਰੋਂ ਪੂਰੀ ਡਰਾਇਆ ਸਾਨੂੰ ਜੀ।
ਕਿੰਨੇ ਫਾਇਰ ਕੀਤੇ ਆ ਜੀ ਉਹਨਾਂ ਨੇ?
ਉਹਨੇ ਦੋ ਕਰੇ ਜੀ। ਹਾਂਜੀ।
ਮੰਗ ਕੀ ਕਰਦੇ ਹੋ ਇਹ 'ਚ?
ਮੰਗ ਤਾਂ ਇਹੀ ਕਰਦੇ ਆ ਜੀ ਵੀ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਜੀ।
ਬਾਈ ਜੀ, ਕੜੈਲੀ ਪਿੰਡ ਤੋਂ ਫੋਨ ਟੈਲੀਫੋਨ ਆਇਆ ਸੀ, ਕੁਝ ਬੰਦਿਆਂ ਨੇ ਆ ਕੇ ਇੱਥੇ ਹੁੱਲੜਬਾਜ਼ੀ ਕੀਤੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ, ਜਾ ਕੇ ਬੰਦੇ ਅਸੀਂ ਕਾਬੂ ਕਰ ਲਿਆ ਤੇ ਆਹ ਬਾਕੀ ਜਾਂਚ ਕੀਤੀ ਜਾ ਰਹੀ ਹੈ, ਜਿਹੜੀ ਫਾਈਨਲ ਹੋਊ ਤੁਹਾਨੂੰ ਦੱਸਿਆ ਜਾਊਗਾ।
ਕੋਈ ਸਰ ਅਸਲਾ ਵੀ ਵਗੈਰਾ ਮਿਲਿਆ ਇਹਨਾਂ?
ਜੋ ਜੋ ਬਣਦੀ ਹੈ ਕਾਰਵਾਈ ਕੀਤੀ ਜਾਂਦੀ, ਉਹਦੇ ਕੋਲ ਬੰਦੇ ਕੋਲ ਲਾਇਸੈਂਸੀ ਅਸਲਾ ਹੈਗਾ। ਬਾਕੀ ਮੈਂ ਪੜਤਾਲ ਕਰਦਾ, ਪੜਤਾਲ ਤੋਂ ਬਾਅਦ ਜਿਹੜੀ ਤੁਹਾਨੂੰ ਫੈਕਟ ਜਿਹੜੇ ਸਾਹਮਣੇ ਆਉਣ, ਜਿਹੜੀ ਬਣਦੀ ਹੈ ਕਾਰਵਾਈ ਕੀਤੀ ਜਾਊਗੀ।
ਕਿੰਨੇ ਬੰਦੇ ਹੈਗੇ ਸਰ ਜਿਹੜੇ ਫੜੇ?
ਇਹ ਚਾਰ ਬੰਦੇ ਆ ਜੀ।